ਜੇਕਰ ਤੁਸੀਂ ਕੋਈ ਚੀਜ਼ ਖਰੀਦਣਾ ਚਾਹੁੰਦੇ ਹੋ, ਤੁਸੀਂ ਬਾਈ ਸਤੰਬਰ ਤੋਂ ਪਹਿਲਾਂ ਕੋਈ ਚੀਜ਼ ਨਾ ਖਰੀਦੋ, ਕਿਉਂਕਿ ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਨਵੇਂ G S T rate ਆ ਚੁੱਕੇ ਨੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਉਹਨਾਂ ਚੀਜ਼ਾਂ ਬਾਰੇ ਜੋ ਬਾਈ ਸਤੰਬਰ ਤੋਂ ਬਾਅਦ ਸਸਤੀਆਂ ਹੋਣ ਜਾ ਰਹੀਆਂ ਨੇ। A C, T V, monitor, ਇਹ ਤਿੰਨੋਂ ਹੀ ਸਸਤੇ ਹੋਣ ਵਾਲੇ ਨੇ। ਬਾਈ ਸਤੰਬਰ ਤੋਂ ਬਾਅਦ ਇਹਨਾਂ ਤੇ ਅਠਾਈ ਪਰਸੈਂਟ ਤੋਂ ਅਠਾਰਾਂ ਪਰਸੈਂਟ ਤੱਕ ਹੀ G S T ਰਹਿ ਜਾਵੇਗਾ। ਜੇਕਰ ਤੁਸੀਂ ਨਵੀਂ ਕਾਰ ਜਾਂ ਬਾਈਕ ਲੈਣੀ ਚਾਹੁੰਦੇ ਹੋ ਤਾਂ ਥੋੜਾ ਸਮਾਂ ਰੁਕ ਜਾਓ। ਇਹਨਾਂ ਚੀਜ਼ਾਂ ਤੇ ਵੀ ਅਠਾਈ ਪਰਸੈਂਟ ਤੋਂ G S T ਘਟਾ ਕੇ ਅਠਾਰਾਂ ਪਰਸੈਂਟ G S T ਕਰ ਦਿੱਤਾ ਗਿਆ। ਹੁਣ ਟਰੈਕਟਰ ਤੇ ਐਗਰੀਕਲਚਰ ਨਾਲ ਸੰਬੰਧ ਰੱਖਦੀ ਮਸ਼ੀਨਾਂ ਤੇ ਪਹਿਲਾਂ ਬਾਰਾਂ ਪਰਸੈਂਟ G S T ਲੱਗਦਾ ਸੀ, ਹੁਣ ਘਟਾ ਕੇ ਪੰਜ ਪਰਸੈਂਟ G S T ਕਰ ਦਿੱਤਾ ਗਿਆ ਹੈ। ਜਿਵੇਂ ਘਰੇਲੂ ਚੀਜ਼ਾਂ ਤੇ ਪਹਿਲਾਂ ਅਠਾਰਾਂ ਪਰਸੈਂਟ G S T ਲੱਗਦਾ ਸੀ, ਹੁਣ ਉਸ ਤੇ ਘਟ ਕੇ ਪੰਜ ਪਰਸੈਂਟ G S T ਲੱਗੇਗਾ। ਘਿਓ ਤੇ ਵੀ ਪਹਿਲਾਂ ਬਾਰਾਂ ਪਰਸੈਂਟ G S T ਲੱਗਦਾ ਸੀ, ਹੁਣ ਘਟ ਕੇ ਇਸ ਤੇ ਪੰਜ ਪਰਸੈਂਟ G S T ਲੱਗੇਗਾ। ਜੇਕਰ ਤੁਸੀਂ G S T ਰੇਟਾਂ ਦੀ ਸਾਰੀ ਲਿਸਟ ਦੇਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਐਂਡ ਵਿੱਚ ਦੇਖ ਸਕਦੇ ਹੋ। ਧੰਨਵਾਦ।